ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਫਿਲੌਰ ਆਮ ਆਦਮੀ ਪਾਰਟੀ ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆਂ ਵਿਖੇ ਫਿਜ਼ਿਕਸ, ਕੈਮਿਸਟਰੀ ਅਤੇ ਬਾਇਓਲੋਜੀ ਦੀਆਂ ਤਿੰਨ ਲੈਬਾਂ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਪ੍ਰਿੰਸੀਪਲ ਪ੍ਰੇਮ ਕੁਮਾਰ, ਹਲਕਾ ਇੰਚਾਰਜ ਫਿਲੌਰ ਆਮ ਆਦਮੀ ਪਾਰਟੀ, ਗੁਰਾਇਆਂ ਨਗਰ ਕੌਂਸਲ ਪ੍ਰਧਾਨ ਹਰਮੇਸ਼ ਲਾਲ ਚੌਹਾਨ, ਸੀਨੀਅਰ ਮੀਤ ਬਲਾਕ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਰੋਸ਼ਨ ਲਾਲ ਰੋਸ਼ੀ ਮਾਰਕੀਟ ਕਮੇਟੀ ਚੇਅਰਮੈਨ, ਫਿਲੌਰ ਸਕੂਲ SMC committee ਦੇ ਚੇਅਰਪਰਸਨ ਰਜਨੀ ਸੈਲੋਪਾਲ, ਸਕੂਲ SMC committee vice chairman ਅਤੇ ਕੌਂਸਲਰ ਜਸਵੀਰ ਸਿੰਘ ਰਾਜੂ, ਕੌਂਸਲਰ ਪਤੀ ਸੰਜੀਵ ਕੁਮਾਰ ਹੀਰ, ਕੌਂਸਲਰ ਜਤਿਨ ਸ਼ਰਮਾ, ਕੌਂਸਲਰ ਸੁਨੀਲ ਮਨੋਤਾ ਅਤੇ ਆਮ ਆਦਮੀ ਪਾਰਟੀ ਆਗੂ ਸੰਜੀਵ ਕੰਡਾ, ਸਮੂਹ ਆਮ ਆਦਮੀ ਪਾਰਟੀ ਦੇ ਕੌਂਸਲਰ ਤੇ ਆਗੂ ਮੌਜੂਦ ਰਹੇ। ਸਭ ਤੋਂ ਪਹਿਲਾਂ ਪ੍ਰਮਾਤਮਾ ਦਾ ਨਾਮ ਲੈ ਕੇ ਅਰਦਾਸ ਕੀਤੀ ਗਈ ਅਤੇ ਸਭ ਨੂੰ ਪ੍ਰਸ਼ਾਦ ਦਿੱਤਾ ਗਿਆ। ਇਸ ਤੋਂ ਬਾਅਦ ਨੀਂਹ ਪੱਥਰ ਰੱਖਣ ਦਾ ਕੰਮ ਸ਼ੁਰੂ ਕੀਤਾ ਗਿਆ। ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਵੱਲੋਂ ਆਏ ਸਭ ਮਹਿਮਾਨਾਂ ਦਾ ਆਉਣ ਤੇ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਬੋਲਦਿਆਂ ਉਹਨਾਂ ਨੇ ਕਿਹਾ ਕਿ ਇਹ ਸਕੂਲ ਦਿਨੋਂ ਦਿਨ ਪੜ੍ਹਾਈ ਅਤੇ ਖੇਡਾਂ ਵਿੱਚ ਤਰੱਕੀ ਕਰ ਰਿਹਾ ਹੈ। ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੇ ਕਿਹਾ ਕਿ ਇਹਨਾਂ ਲੈਬਾਂ ਨਾਲ ਗੁਰਾਇਆਂ ਦੇ ਬੱਚੇ ਸਾਇੰਟਿਸਟ ਬਣਨਗੇ ਅਤੇ ਖੇਡਾਂ ਲਈ ਵੀ ਕਈ ਸਟੇਡੀਅਮ ਦਾ ਉਦਘਾਟਨ ਵੀ ਜਲਦ ਹੋਣ ਵਾਲਾ ਹੈ, ਜਿਸ ਨਾਲ ਬੱਚੇ ਪੜ੍ਹਾਈ ਦੇ ਨਾਲ ਇੱਕ ਚੰਗੇ ਖਿਡਾਰੀ ਵੀ ਬਣ ਸਕਣ। ਇਸ ਮੌਕੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ, ਸਾਇੰਸ ਅਧਿਆਪਕ ਹਰਜੀਤ ਬਾਵਾ, ਲੈਕਚਰਰ ਮੈਡਮ ਰਾਜਕੁਮਾਰੀ, ਅਧਿਆਪਕ ਕਪਲੇਸ਼ ਸੇਠੀ, ਪਰਮਜੀਤ ਗਿੱਲ, ਨਿਰਪਾਲ ਸਿੰਘ, ਮੈਡਮ ਅੰਜੂ, ਮੈਡਮ ਨਰਿੰਦਰ ਕੌਰ, ਮੈਡਮ ਰਾਜਵਿੰਦਰ ਕੌਰ, ਮੈਡਮ ਮਨਹਰ ਕੌਰ, ਮੈਡਮ ਨੀਰਜ ਪ੍ਰਭਾ ਅਤੇ ਸਮੂਹ ਸਕੂਲ ਸਟਾਫ ਹਾਜ਼ਰ ਰਹੇ।
ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਕੜੀ ਤਹਿਤ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਸੀ ਕਿ ਹਲਕਾ ਵਿਧਾਨ ਸਭਾ ਫਿਲੌਰ ਦੇ 82 ਸਕੂਲਾਂ ਨੂੰ ਤਕਰੀਬਨ 7 ਕਰੋੜ ਰੁਪਈਆ ਜਿਹੜਾ ਸੀ ਉਹ ਪੰਜਾਬ ਸਰਕਾਰ ਵੱਲੋਂ ਮੁਹੱਈਆ ਕਰਵਾਇਆ ਗਿਆ ਸੀ। ਅੱਜ ਸੈਕੰਡ ਰਾਊਂਡ ਦੇ ਵਿੱਚ ਹਲਕਾ ਵਿਧਾਨ ਸਭਾ ਫਿਲੌਰ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆਂ ਦੇ ਵਿੱਚ ਜਿਹੜਾ ਹੈਗਾ 40 ਲੱਖ ਰੁਪਏ ਦੀ ਲਾਗਤ ਦੇ ਨਾਲ ਲਗਭਗ ਜਿਹੜੀਆਂ ਫਿਜ਼ਿਕਸ, ਕੈਮਿਸਟਰੀ ਤੇ ਬਾਇਓ ਲੈਬ ਜਿਹੜੀਆਂ, ਉਹਨਾਂ ਦਾ ਅੱਜ ਅਸੀਂ ਇੱਥੇ ਜਿਹੜਾ ਹੈਗਾ ਆਰੰਭ ਕੀਤਾ ਆ। ਅੱਜ ਇੱਥੇ ਸ਼ੁਰੂਆਤ ਕਰਵਾਈ ਹੈਗੀ ਆ। ਸੋ ਇਸ ਸ਼ੁਰੂਆਤ ਦੇ ਉੱਤੇ ਮੈਂ ਸਮੁੱਚੇ ਸਟਾਫ ਨੂੰ, ਸਾਰੇ ਹੀ ਮੇਰੇ ਸਤਿਕਾਰਤ MC ਜਿਹੜੇ ਹੈਗੇ ਆ, ਕੌਂਸਲਰ ਸਾਹਿਬਾਨ ਆ, ਪ੍ਰਧਾਨ ਜੀ ਹੈਗੇ ਆ ਔਰ ਹਰਮੇਸ਼ ਜੀ ਔਰ ਸਾਡੇ ਬਹੁਤ ਹੀ ਰੋਸ਼ਨ ਲਾਲ ਰੋਸ਼ੀ ਜੀ ਔਰ ਇੱਥੋਂ ਦੇ ਸਤਿਕਾਰਤ ਪ੍ਰਿੰਸੀਪਲ ਸਿੰਦਰਪਾਲ ਸਿੰਘ ਜੀ, ਜਿਹੜੇ ਬਹੁਤ ਹੀ ਜੁਝਾਰੂ ਸਾਥੀ ਆ, ਬਹੁਤ ਹੀ ਮਿਹਨਤੀ ਵਰਕਰ ਆ ਔਰ ਮੇਰੇ ਨਾਲ ਇਹਨਾਂ ਨੇ ਲਗਭਗ ਦੋ ਢਾਈ ਦਹਾਕੇ ਕੰਮ ਕੀਤਾ ਆ। ਬਹੁਤ ਹੀ ਇਸ ਸਕੂਲ ਨੂੰ ਅੱਗੇ ਲੈ ਕੇ ਜਾਣ ਦੀ ਯਤਨਸ਼ੀਲ ਆ। ਔਰ ਇਹ ਜਿਹੜੀ ਲੈਬਾਂ ਨੇ ਫਿਜ਼ਿਕਸ, ਕੈਮਿਸਟਰੀ, ਬਾਇਓ, ਇਹ ਸਾਡੇ ਆਉਣ ਵਾਲੇ ਬੱਚਿਆਂ ਨੂੰ, ਜਿਹੜੇ ਕਿ ਜਿਨ੍ਹਾਂ ਨੇ ਕੱਲ੍ਹ ਨੂੰ ਭਵਿੱਖ ਤੈਅ ਕਰਨਾ ਆ, ਉਸ ਦੇ ਵਿੱਚ ਬਹੁਤ ਹੀ ਵਧੀਆ ਵੱਡਾ ਰੋਲ ਅਦਾ ਕਰਨਗੇ, ਕਿਉਂਕਿ ਇਹਨਾਂ ਲੈਬਾਂ ਦੇ ਵਿੱਚ ਅੱਜ ਦੇ ਸਮੇਂ ਦਾ ਅਤਿ ਆਧੁਨਿਕ ਸਮਾਨ ਜਿਹੜਾ ਮੁਹੱਈਆ ਕਰਵਾਇਆ ਜਾਵੇਗਾ, ਜਿੱਥੋਂ ਕਿ ਨਿਆਣੇ ਵਧੀਆ ਜਿਹੜੇ ਹੈਗੇ ਆ, ਬੱਚੇ ਜਿਹੜਾ ਗਿਆਨ ਹਾਸਲ ਕਰਕੇ ਜਿਹੜਾ ਹੈਗਾ ਅੱਗੇ ਆਪਣੀ ਰੋਜੀ ਰੋਟੀ ਲਈ, ਅੱਗੇ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਜਿਹੜਾ ਹੈਗਾ ਵਧੀਆ ਜਿਹੜਾ ਹੈਗਾ ਉਹ ਸਾਬਤ ਹੋਣਗੇ। ਸੋ ਮੈਂ ਅੱਜ ਦੇ ਸਮੇਂ ਦੇ ਵਿੱਚ ਸਮੂਹ ਨਗਰ ਕੌਂਸਲ ਦੇ ਜਿੰਨੇ ਵੀ ਸਾਡੇ ਕੌਂਸਲਰ ਨੇ, ਸਾਡੇ ਪ੍ਰਧਾਨ ਹਰਮੇਸ਼ ਜੀ ਹੈਗੇ ਆ ਔਰ ਇਸ ਸਕੂਲ ਦੇ ਪ੍ਰਿੰਸੀਪਲ, ਸਮੁੱਚੇ ਸਟਾਫ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਆ ਔਰ ਆਸ ਕਰਦਾ ਕਿ ਆਪਾਂ ਬੱਚਿਆਂ ਦੇ ਭਵਿੱਖ ਦੇ ਲਈ ਇਸਾਂ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਪੰਜਾਬ ਸਰਕਾਰ ਦੀਆਂ, ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ, ਉਹਨਾਂ ਦੀ ਅਗਵਾਈ ਹੇਠ ਇੱਦਾਂ ਦੇ ਪ੍ਰੋਜੈਕਟ ਜਿਹੜੇ ਚੱਲਦੇ ਰਹਿਣਗੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤ ਹੀ ਵੱਡੇ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਲਗਭਗ 7 ਕਰੋੜ ਦੇ ਜਿਹੜੇ ਹੈਗੇ ਆ ਖੇਡ ਦੇ ਮੈਦਾਨਾਂ ਦਾ ਵੀ ਜਿਹੜਾ ਹੈਗਾ ਆ ਅਸੀਂ ਉਹ ਸ਼ੁਰੂਆਤ ਕਰਾਉਣ ਜਾ ਰਹੇ ਹਾਂ। ਸੋ ਅੱਜ ਦੇ ਸਮੇਂ ਦੇ ਉੱਤੇ ਮੈਂ ਸਾਡੇ ਸੀਨੀਅਰ ਵਾਈਸ ਪ੍ਰਧਾਨ ਜਿਹੜੇ ਸੁਦੇਸ਼ ਕੁਮਾਰ ਬਿੱਲਾ ਵੀ ਪਹੁੰਚ ਚੁੱਕੇ ਨੇ, ਉਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਔਰ ਆਸ ਕਰਦਾ ਕਿ ਸਾਰੀ ਸਮੁੱਚੀ ਟੀਮ ਜਿਹੜੀ ਹੈਗੀ ਆ ਵਿਕਾਸ ਦੇ ਕੰਮਾਂ ਦੇ ਜਿਹੜੇ ਹੈਗੇ ਆ ਹਾਣੀ ਹੋ ਕੇ ਇਹਨਾਂ ਬੱਚਿਆਂ ਦੇ ਭਵਿੱਖ ਤਰਾਸ਼ਣ ਦੇ ਵਿੱਚ ਆਪਣਾ ਬਹੁਤ ਹੀ ਵੱਡਾ ਯੋਗਦਾਨ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਤਿੰਨ ਲੈਬਸ, ਫਿਜ਼ਿਕਸ, ਕੈਮਿਸਟਰੀ ਤੇ ਬਾਇਓਲੋਜੀ, ਜਿਨ੍ਹਾਂ ਦੀ ਲਗਭਗ ਕੀ ਲਾਗਤ ਆਉਣੀ ਆ 40 ਲੱਖ ਰੁਪਈਆ, ਉਸ ਦਾ ਜਿਹੜਾ ਹੈ ਨੀਂਹ ਪੱਥਰ ਪ੍ਰਿੰਸੀਪਲ ਸ਼੍ਰੀ ਪ੍ਰੇਮ ਕੁਮਾਰ ਜੀ, ਜੋ ਕਿ ਉੱਘੇ ਸਮਾਜ ਸੇਵੀ ਨੇ ਤੇ ਆਮ ਆਦਮੀ ਪਾਰਟੀ ਹਲਕਾ ਫਿਲੌਰ ਦੇ ਨੇ, ਇੰਚਾਰਜ ਨੇ, ਤੇ ਉਹਨਾਂ ਨੇ ਆਪਣੇ ਕਰਮ ਕਮਲਾਂ ਨਾਲ ਰੱਖਿਆ। ਨਾਲ ਇਹਨਾਂ ਦੇ ਜਿਹੜੇ ਆ ਸੁਦੇਸ਼ ਕੁਮਾਰ ਜੀ ਬਿੱਲਾ, ਜੋ ਵਾਈਸ ਪ੍ਰੈਜ਼ੀਡੈਂਟ ਨੇ ਨਗਰ ਕੌਂਸਲ, ਇੱਥੇ ਦੇ ਪ੍ਰੈਜ਼ੀਡੈਂਟ ਨਗਰ ਕੌਂਸਲ ਦੇ ਸ਼੍ਰੀ ਹਰਮੇਸ਼ ਲਾਲ ਜੀ ਮੇਸ਼ੀ ਭਾਜੀ, ਤੇ ਨਾਲ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਰੋਸ਼ਨ ਲਾਲ ਜੀ ਰੋਸ਼ੀ, ਤੇ ਸਾਡੇ SMC ਦੇ ਜਿਹੜੀ ਕਮੇਟੀ ਦੇ ਵਾਈਸ ਚੇਅਰਮੈਨ ਸ਼੍ਰੀ ਜਸਵੀਰ ਸਿੰਘ ਜੀ ਰਾਜੂ, ਤੇ ਹੋਰ ਕੌਂਸਲਰ ਜਿਹੜੇ ਉਹ ਵੀ ਮੌਜੂਦ ਰਹੇ। ਤੋ ਮੈਂ ਅੱਜ ਇਹਨਾਂ ਦਾ ਇੱਥੇ ਆਉਣ ਦੇ ਉੱਤੇ ਇਹ ਸਾਰੇ MC ਤੇ ਇਹ ਸਾਰੇ ਪ੍ਰਧਾਨ ਜਿੰਨੇ ਵੀ ਆ, ਉਹਨਾਂ ਦਾ ਮੈਂ ਇੱਥੇ ਆਉਣ ਤੇ ਜਿਹੜਾ ਹੈ ਬਹੁਤ ਬਹੁਤ ਧੰਨਵਾਦ ਕਰਦਾ।